ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ Tv Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪ੍ਰਧਾਨ ਮੰਤਰੀ ਮੋਦੀ ਨੇ ਹਿਮਾਚਲ ਅਤੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਹਵਾਈ ਸਰਵੇਖਣ। ਮੋਦੀ ਨੇ ਗੁਰਦਾਸਪੁਰ 'ਚ ਕੀਤੀ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਮੁਲਾਕਾਤ, ਸੂਬੇ ਨੂੰ 1600 ਕਰੋੜ ਦੇਣ ਦਾ ਕੀਤਾ ਐਲਾਨ। Raja Warring ਨੇ ਪ੍ਰਧਾਨ ਮੰਤਰੀ ਮੋਦੀ ਤੋਂ ਪੰਜਾਬ ਨੂੰ ਵੱਡੀ ਰਾਹਤ ਪੈਕੇਜ ਦੇਣ ਦੀ ਕੀਤੀ ਮੰਗ। ਵੜਿੰਗ ਨੇ ਕਿਹਾ, ਹੜ੍ਹਾਂ ਕਾਰਨ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ, ਉਹਨਾਂ ਦੇ ਘਰ ਵੀ ਡਿੱਗੇ। ਸੰਜੇ ਸਿੰਘ ਨੇ ਪ੍ਰਧਾਨ ਮੰਤਰੀ ਤੋਂ ਪੰਜਾਬ ਲਈ 20,000 ਕਰੋੜ ਰੁਪਏ ਦੇ ਰਾਹਤ ਪੈਕੇਜ ਅਤੇ 60,000 ਕਰੋੜ ਦੇ ਬਕਾਏ ਜਾਰੀ ਕਰਨ ਦੀ ਕੀਤੀ ਮੰਗ। ਸੰਜੇ ਸਿੰਘ ਨੇ ਕਿਹਾ, ਮੋਦੀ ਸਿਰਫ ਫੋਟੋਆਂ ਖਿਚਵਾਉਣ ਲਈ ਪੰਜਾਬ ਨਾ ਜਾਣ। ਸਰਵਣ ਸਿੰਘ ਪੰਧੇਰ ਨੇ ਪ੍ਰਧਾਨ ਮੰਤਰੀ ਨੂੰ ਆਪਣੇ ਵਿਕਾਸ ਮਾਡਲ ਤੇ ਮੁੜ ਵਿਚਾਰ ਕਰਨ ਦੀ ਕੀਤੀ ਅਪੀਲ। ਪੰਧੇਰ ਨੇ ਕਿਹਾ, ਸਾਨੂੰ ਮੋਦੀ ਦੇ ਦੌਰੇ ਤੋਂ ਜ਼ਿਆਦਾ ਉਮੀਦਾਂ ਨਹੀਂ, ਪਰ ਮਨੁੱਖੀ ਆਧਾਰ ਤੇ ਰਾਹਤ ਪੈਕੇਜ ਦਾ ਕਰਨ ਐਲਾਨ। ਕੁੰਵਰ ਵਿਜੇ ਪ੍ਰਤਾਪ ਨੇ ਪੰਜਾਬ 'ਚ ਆਏ ਹੜ੍ਹਾਂ ਲਈ ਆਪਣੀ ਹੀ ਸਰਕਾਰ ਤੇ ਚੁੱਕੀ ਉਂਗਲ। ਕੁੰਵਰ ਵਿਜੇ ਨੇ ਕਿਹਾ ਕਿ ਇਹ ਹੜ੍ਹ ਨਜਾਇਜ਼ ਮਾਈਨਿੰਗ ਕਾਰਨ ਆਏ। ਨਜਾਇਜ਼ ਮਾਈਨਿੰਗ ਪ੍ਰਸ਼ਾਸਨ ਤੇ ਸਰਕਾਰ ਦੀ ਸ਼ਹਿ ਤੇ ਕੀਤੀ ਜਾਂਦੀ ਹੈ। ਤੇ ਹੁਣ ਖਬਰਾਂ ਦਾ ਵਿਸਥਾਰ। ਪ੍ਰਧਾਨ ਮੰਤਰੀ Narendra Modi ਨੇ ਅੱਜ ਹਿਮਾਚਲ ਅਤੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਹਵਾਈ ਸਰਵੇਖਣ ਕੀਤਾ। ਉਹਨਾਂ ਨੇ ਗੁਰਦਾਸਪੁਰ 'ਚ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਅਤੇ ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਸਮੇਤ ਹੋਰ ਸੀਨੀਅਰ ਬੀਜੇਪੀ ਲੀਡਰ ਮੌਜੂਦ ਰਹੇ। Sunil Jakhar ਨੇ ਪ੍ਰਧਾਨ ਮੰਤਰੀ ਨੂੰ ਹੜ੍ਹ ਕਾਰਨ ਫਸਲਾਂ ਦੇ ਹੋਏ ਨੁਕਸਾਨ ਬਾਰੇ ਜਾਣਕਾਰੀ ਦਿੱਤੀ। ਇਸ ਮਗਰੋਂ ਪ੍ਰਧਾਨ ਮੰਤਰੀ ਨੇ ਐਨਡੀਆਰਐਫ ਅਤੇ ਐਸਡੀਆਰਐਫ ਦੇ ਜਵਾਨਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਇੱਕ ਸਮੀਖਿਆ ਮੀਟਿੰਗ 'ਚ ਹਿੱਸਾ ਲਿਆ, ਜਿੱਥੇ ਪੰਜਾਬ ਦੇ ਚੀਫ ਸੈਕਟਰੀ ਨੇ ਉਹਨਾਂ ਅੱਗੇ ਹੜ੍ਹਾਂ ਨਾਲ ਸੰਬੰਧਿਤ ਰਿਪੋਰਟ ਪੇਸ਼ ਕੀਤੀ। ਇਸ ਦੌਰਾਨ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੀ ਮੌਜੂਦ ਰਹੇ। ਪ੍ਰਧਾਨ ਮੰਤਰੀ ਮੋਦੀ ਨੇ ਪੰਜਾਬ ਨੂੰ 1600 ਕਰੋੜ ਰੁਪਏ ਦਾ ਰਾਹਤ ਪੈਕੇਜ ਦੇਣ ਦਾ ਐਲਾਨ ਕੀਤਾ। ਦੱਸ ਦਈਏ ਕਿ ਮਾਨ ਸਰਕਾਰ ਕੇਂਦਰ ਤੋਂ 20,000 ਕਰੋੜ ਦੇ ਰਾਹਤ ਪੈਕੇਜ ਅਤੇ 60,000 ਕਰੋੜ ਦਾ ਬਕਾਇਆ ਰਿਲੀਜ਼ ਕਰਨ ਦੀ ਮੰਗ ਕਰ ਰਹੀ ਸੀ।
ਪੀਐਮ Narendra Modi ਨੇ ਹਿਮਾਚਲ ਤੋਂ ਬਾਅਦ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਹਵਾਈ ਸਰਵੇਖਣ ਕੀਤਾ। ਸਭ ਤੋਂ ਪਹਿਲਾਂ ਉਹ ਪੰਜਾਬ ਦੇ ਪਠਾਨਕੋਟ ਪਹੁੰਚੇ, ਜਿੱਥੇ ਉਹਨਾਂ ਦਾ ਸਵਾਗਤ ਜੈ ਇੰਦਰ ਕੌਰ ਵੱਲੋਂ ਕੀਤਾ ਗਿਆ, ਜਿਸ ਤੋਂ ਬਾਅਦ ਪੀਐਮ ਨੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਹਵਾਈ ਸਰਵੇਖਣ ਸ਼ੁਰੂ ਕਰ ਦਿੱਤਾ। ਇਸ ਦੌਰਾਨ ਉਹਨਾਂ ਦੇ ਨਾਲ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ, Sunil Jakhar, ਬੀਜੇਪੀ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ, ਤਰੁਣ ਚੁੱਘ ਵੀ ਮੌਜੂਦ ਸਨ। ਦੱਸਣਾ ਚਾਹਾਂਗੇ ਕਿ ਪ੍ਰਧਾਨ ਮੰਤਰੀ ਮੋਦੀ ਨੇ ਪੰਜਾਬ ਦੇ ਲਈ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਦਾ ਐਲਾਨ ਕੀਤਾ। ਪੀਐਮ ਮੋਦੀ ਵੱਲੋਂ ਹੜ੍ਹਾਂ ਦੌਰਾਨ ਜਾਨਾਂ ਗਵਾਉਣ ਵਾਲੇ ਪਰਿਵਾਰਾਂ ਨੂੰ 2-2 ਲੱਖ ਰੁਪਏ ਦਾ ਐਲਾਨ ਕੀਤਾ ਹੈ। ਜ਼ਖਮੀਆਂ ਦੇ ਪਰਿਵਾਰਾਂ ਨੂੰ 50-50 ਹਜ਼ਾਰ ਰੁਪਏ ਦੀ ਰਾਸ਼ੀ ਦਿੱਤੀ ਜਾਏਗੀ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਖਾਤੇ ਕੁਦਰਤੀ ਆਪਦਾ ਫੰਡਾਂ ਵਿੱਚ 12,000 ਕਰੋੜ ਰੁਪਏ ਪਹਿਲਾਂ ਤੋਂ ਹੀ ਪਿਆ ਹੋਇਆ ਹੈ। ਇਸ ਸੰਬੰਧੀ ਬੀਜੇਪੀ ਨੇਤਾ ਤਰੁਣ ਚੁੱਘ ਨੇ ਵੀ ਅਹਿਮ ਬਿਆਨ ਦਿੱਤਾ ਹੈ।
प्रधानमंत्री जी ने अभी किसानों को सुना है, इससे पहले हवाई सर्वेक्षण किया, गांव-गांव का सर्वेक्षण किया है। मैं धन्यवाद करता हूं एक पंजाबी के नाते कि इतनी अच्छी हेयरिंग, इतनी अच्छी तरह उन्होंने किसानों को, मजदूरों को, महिलाओं को, जिनके घर बह गए उनको सुना, खेत मजदूरों को सुना, जो ठेके पे जमीन लेते हैं उनको सुना और एक एक चीज को समझा। मैं समझता हूं इससे दुख भी बटा है और किसानों को मरहम भी उन्होंने लगाई है और इतनी लंबी क्वाइट हेयरिंग आज तक किसी प्राइम मिनिस्टर ने किसानों को नहीं दी।
ਦੱਸਣਾ ਚਾਹਾਂਗੇ ਕਿ ਪੀਐਮ ਮੋਦੀ ਦੇ ਵੱਲੋਂ ਹੜ੍ਹਾਂ ਦੌਰਾਨ ਪ੍ਰਭਾਵਿਤ ਹੋਏ ਲੋਕਾਂ ਦੇ ਨਾਲ ਗੁਰਦਾਸਪੁਰ ਦੇ ਤਿਬੜੀ ਕੈਂਟ ਵਿੱਚ ਗੱਲਬਾਤ ਕੀਤੀ ਗਈ। ਪੀਐਮ ਨੇ ਹੜ੍ਹ ਪੀੜਤਾਂ ਨਾਲ 30 ਮਿੰਟ ਤੋਂ ਵੱਧ ਗੱਲਬਾਤ ਕੀਤੀ। ਪੀਐਮ ਨੇ ਲੋਕਾਂ ਦੀ ਆਪ ਬੀਤੀ ਅਤੇ ਫਸਲਾਂ ਦੇ ਹੋਏ ਨੁਕਸਾਨ ਦਾ ਦੁੱਖ ਸੁਣਿਆ। ਕਿਸਾਨਾਂ ਨੇ ਪੀਐਮ ਦੇ ਨਾਲ ਹੋਈ ਚਰਚਾ ਦੌਰਾਨ ਹਰ ਇਸ ਆਪਦਾ ਦੀ ਹਰ ਛੋਟੀ ਵੱਡੀ ਗੱਲ ਸਾਂਝੀ ਕੀਤੀ। ਇਸ ਦੌਰਾਨ ਲੋਕਾਂ ਨੇ ਧੂਸੀ ਬੰਨਾਂ ਦੀ ਮਜ਼ਬੂਤੀ ਅਤੇ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਪ੍ਰਧਾਨ ਮੰਤਰੀ ਮੋਦੀ ਅੱਗੇ ਗੱਲਾਂ ਰੱਖੀਆਂ। ਪ੍ਰਧਾਨ ਮੰਤਰੀ ਮੋਦੀ ਨੇ ਗੁਰਦਾਸਪੁਰ ਵਿੱਚ ਹੜ੍ਹਾਂ ਦੌਰਾਨ ਪੰਜਾਬ ਦੇ ਲੋਕਾਂ ਨੂੰ ਰੈਸਕਿਊ ਕਰ ਰਹੀਆਂ ਟੀਮਾਂ ਐਨਡੀਆਰਐਫ, ਐਸਡੀਆਰਐਫ ਦੇ ਨਾਲ ਵੀ ਚਰਚਾ ਕੀਤੀ। ਇਸ ਦੌਰਾਨ ਪੀਐਮ ਨੇ ਰੈਸਕਿਊ ਕਰ ਰਹੀਆਂ ਟੀਮਾਂ ਵੱਲੋਂ ਕੀਤੇ ਇਸ ਕੰਮ ਦੀ ਤਾਰੀਫ ਕਰ ਉਹਨਾਂ ਦੇ ਮਨੋਬਲ ਨੂੰ ਹੋਰ ਉੱਚਾ ਕੀਤਾ। ਇਸ ਦੇ ਨਾਲ ਹੀ ਪੀਐਮ ਨੇ ਹਾਲ ਹੀ ਵਿੱਚ ਆਏ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਹੋਏ ਨੁਕਸਾਨ ਦੀ ਹੱਦ ਬਾਰੇ ਸੀਨੀਅਰ ਅਧਿਕਾਰੀਆਂ ਦੇ ਨਾਲ ਸਮੀਖਿਆ ਮੀਟਿੰਗ ਕੀਤੀ। ਇਸ ਬੈਠਕ ਵਿੱਚ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਵੀ ਮੌਜੂਦ ਰਹੇ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਨੇ ਪ੍ਰਧਾਨ ਮੰਤਰੀ Narendra Modi ਤੋਂ ਪੰਜਾਬ ਨੂੰ ਵੱਡਾ ਰਾਹਤ ਪੈਕੇਜ ਦੇਣ ਦੀ ਮੰਗ ਕੀਤੀ ਹੈ। Raja Warring ਨੇ ਕਿਹਾ ਕਿ ਹੜ੍ਹਾਂ ਕਾਰਨ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਉਹਨਾਂ ਦੇ ਘਰ ਡਿੱਗ ਗਏ ਤੇ ਉਹਨਾਂ ਵੱਲੋਂ ਅਗਲੀ ਫਸਲ ਬੀਜਣ ਦੀ ਸੰਭਾਵਨਾ ਵੀ ਨਾ ਦੇ ਬਰਾਬਰ ਹੈ। Raja Warring ਨੇ ਕਿਹਾ ਕਿ ਕਿਸਾਨਾਂ ਦੇ ਕਰਜ਼ੇ ਵੀ ਮੁਆਫ ਕੀਤੇ ਜਾਣੇ ਚਾਹੀਦੇ ਨੇ। ਉਹਨਾਂ ਕਿਹਾ ਕਿ ਸਰਕਾਰ ਵੱਡੇ ਉਦਯੋਗਪਤੀਆਂ ਦੇ ਕਰਜ਼ੇ ਤਾਂ ਮੁਆਫ ਕਰਦੀ ਹੈ, ਪਰ ਕਿਸਾਨਾਂ ਅਤੇ ਖਾਸ ਕਰਕੇ ਪੰਜਾਬ ਨਾਲ ਹਮੇਸ਼ਾ ਵਿਤਕਰਾ ਕੀਤਾ ਜਾਂਦਾ ਹੈ।
ਦੋਸਤੋ, ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਆਦਰਨੀय Narendra Modi ਜੀ ਨੇ ਪੰਜਾਬ ਆਉਣਾ ਹੈ ਔਰ ਗੁਰਦਾਸਪੁਰ ਕਿਤੇ ਲੋਕਾਂ ਨੂੰ ਵੀ ਮਿਲਣਾ ਹੈ। ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, being a member of parliament ਔਰ ਪੰਜਾਬ ਦਾ ਇੱਕ ਨਾਗਰਿਕ ਹੋਣ ਦੇ ਨਾਤੇ, ਕਿ ਕਿਰਪਾ ਕਰਕੇ ਕੋਈ ਸਾਨੂੰ ਹੜ੍ਹ ਪੀੜਤ ਲੋਕਾਂ ਨੂੰ, ਜਾਣੀ ਕਿ ਫਲੱਡ ਰਿਲੀਫ ਜਿਹੜਾ ਅਸਿਸਟੈਂਸ ਹੈ, ਉਹ ਚੰਗੀ ਅਮਾਉਂਟ ਦੇ ਕੇ ਜਾਇਓ, ਨਾ ਕਿ ਕੋਈ ਹਾਸੋਹੀਨ ਸਾਡਾ ਮਜ਼ਾਕ ਬਣੇ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ। 50-50 ਹਜ਼ਾਰ ਰੁਪਏ ਦੀ, 70-70 ਹਜ਼ਾਰ ਰੁਪਏ ਦੀ ਜਿਹੜੀ ਫਸਲ ਹੈ ਉਹ ਖਰਾਬ ਹੋ ਗਈ ਹੈ। ਅਗਲੀ ਫਸਲ ਬੀਜਣ ਦੇ ਜਿਹੜੇ ਚਾਂਸਸ ਹੈ ਉਹ ਨਾ ਮਾਤਰ ਨੇ। ਲੋਕਾਂ ਕੋਲੇ ਬੀ ਵਾਸਤੇ ਪੈਸੇ ਨਹੀਂ ਹੈ, ਲੋਕਾਂ ਕੋਲੇ ਉਹਨੂੰ ਕਲਟੀਵੇਟ ਕਰਨ ਵਾਸਤੇ ਪੈਸੇ ਨਹੀਂ ਹੈ, ਲੋਕਾਂ ਦੇ ਪਸ਼ੂ ਮਰ ਗਏ ਨੇ, ਮਕਾਨ ਡਿੱਗ ਪਏ ਨੇ, ਕੈਜ਼ੁਅਲਟੀਜ਼ ਵੀ ਹੋਈਆਂ ਨੇ। ਕਿਉਂਕਿ ਅਗਰ ਤੁਸੀਂ ਕੋਈ ਐਸੀ ਰਾਹਤ ਨਹੀਂ ਦਿੱਤੀ, ਤੁਸੀਂ ਦੇਖਿਆ ਹੋਣਾ ਹੈ ਕਿ ਰਾਜੀਵ ਗਾਂਧੀ ਜਦੋਂ 1988 ਦੀ ਗੱਲ ਸੀਗੀ, ਅਜੀਤ ਦੇ ਫਰੰਟ ਪੇਜ ਦੀ ਖਬਰ ਘੁੰਮ ਰਹੀ ਹੈ, ਜਿਹਦੇ ਵਿੱਚ 1 ਅਰਬ ਰੁਪਇਆ ਉਸ ਵੇਲੇ ਅਨਾਉਂਸ ਕੀਤਾ ਸੀਗਾ। ਉਦੋਂ ਪੈਸੇ ਦੀ ਵੈਲਿਊ ਬਹੁਤ ਸੀਗੀ ਔਰ ਉਸ ਸਮੇਂ 'ਚ। ਸੋ ਇਸ ਵਾਰੀ ਹੜ੍ਹ ਉਸ ਤੋਂ ਜ਼ਿਆਦਾ ਆਏ ਹੋਏ ਨੇ ਔਰ ਅਸੀਂ ਨਾਲ ਨਾਲ ਇਹ ਵੀ ਮੰਗ ਕਰ ਰਹੇ ਹਾਂ ਕਿ ਜਿਹੜਾ ਲੋਕਾਂ ਦੇ ਅਕਾਊਂਟਸ NPA ਹੋ ਜਾਣਗੇ, ਜਿਹੜੇ ਕਿਸ਼ਤ ਨਹੀਂ ਭਰ ਪਾਉਣਗੇ, ਉਹਨਾਂ ਨੂੰ ਮਾਫ ਕੀਤਾ ਜਾਵੇ, ਉਹ ਜਿਹੜਾ ਉਹਨਾਂ ਦਾ ਇੰਟਰਸਟ ਮਾਫ ਕੀਤਾ ਜਾਵੇ, ਉਹਨਾਂ ਦਾ ਪ੍ਰਿੰਸੀਪਲ ਅਮਾਉਂਟ ਅਗਰ ਮਾਫ ਕਰ ਸਕਦੇ ਹੋ। ਵੈਸੇ ਤਾਂ ਕਾਰਪੋਰੇਟਸ ਨੂੰ ਤਾਂ ਬਹੁਤ ਕੁਝ ਮਾਫ ਹੋ ਜਾਂਦਾ ਹੈ, ਫੈਕਟਰੀਆਂ ਵਾਲਿਆਂ ਨੂੰ, ਵੱਡੇ ਉਦਯੋਗਪਤੀਆਂ ਨੂੰ, ਲੇਕਿਨ ਕਿਸਾਨ ਮਰ ਜਾਂਦਾ ਹੈ। ਸੋ ਮੈਂ ਖੁਦ ਪੀੜਾ ਦੇਖ ਕੇ ਆਇਆ, ਜਿਹੜਾ 2 ਏਕੜ ਵਾਲਾ ਕਿਸਾਨ ਹੈ, 3 ਏਕੜ ਉਹਨੇ ਰੈਂਟ ਤੇ, ਠੇਕੇ ਤੇ ਲੈ ਕੇ ਜ਼ਮੀਨ ਜਿਹੜਾ ਚਲਾ ਰਹੇ ਸੀ, ਘਰ ਵਿੱਚ ਪਾਣੀ ਆ ਗਿਆ, ਲੜਕੀ ਦੀ ਸ਼ਾਦੀ ਹੈ ਔਰ ਉਹ ਕੋਠੇ ਤੇ ਚੜ੍ਹ ਕੇ ਬੈਠੇ ਨੇ, 22 ਤਰੀਕ ਨੂੰ ਵਿਆਹ ਹੈ। ਉਹਨਾਂ ਲੋਕਾਂ ਦੇ ਹਾਲਾਤ ਬੜੇ ਨਾਜ਼ੁਕ ਨੇ। ਜੇ ਤੁਸੀਂ ਕਿਸਾਨ ਦਾ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਵੀ ਫਸਲ ਤੇ ਕਰਜ਼ਾ ਲਿਆ ਉਹ ਮਾਫ ਕਰ ਸਕੋ, ਉਹ ਵੀ ਅਤੀ ਜ਼ਰੂਰੀ ਹੋਏਗਾ। ਸੋ ਕੋਈ ਵੱਡਾ ਰਾਹਤ ਪੈਕੇਜ ਐਲਾਨ ਪੰਜਾਬ ਨੂੰ ਚਾਹੀਦਾ ਹੈ, ਕਿਉਂਕਿ ਮਗਰਲੇ 11 ਸਾਲਾਂ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਏਡ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਫਾਈਨੈਂਸ਼ੀਅਲ ਮਦਦ ਸਾਨੂੰ ਨਹੀਂ ਮਿਲੀ। ਸਾਡੇ ਨਾਲ ਵਿਤਕਰਾ ਹੁੰਦਾ ਆ ਰਿਹਾ ਹੈ, ਕਿਉਂਕਿ ਸਰਕਾਰਾਂ ਬੀਜੇਪੀ ਦੇ ਉਲਟ ਵਾਲੀਆਂ ਬਣੀਆਂ, ਪੰਜਾਬ ਦੇ ਲੋਕਾਂ ਨੇ ਬੀਜੇਪੀ ਨੂੰ ਫਤਵਾ ਨਹੀਂ ਦਿੱਤਾ ਔਰ ਹਰ ਚੀਜ਼ 'ਚ ਅਸੀਂ ਦੇਸ਼ ਦੇ ਵਿੱਚ ਵਾਂਝੇ ਰਹਿ ਗਏ ਹਾਂ। ਆਸ ਕਰਦਾ ਹਾਂ ਕਿ ਤੁਹਾਡਾ ਇਹ ਦੌਰਾ ਪੰਜਾਬ ਦੇ ਕਿਸਾਨਾਂ ਨੂੰ ਤੇ ਹੜ੍ਹ ਪੀੜਤਾਂ ਨੂੰ ਮਦਦਗਾਰ ਹੋਏਗਾ।
ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੰਜੇ ਸਿੰਘ ਨੇ ਪ੍ਰਧਾਨ ਮੰਤਰੀ ਮੋਦੀ ਤੋਂ ਪੰਜਾਬ ਲਈ 20,000 ਕਰੋੜ ਰੁਪਏ ਦੇ ਰਾਹਤ ਪੈਕੇਜ ਅਤੇ 60,000 ਕਰੋੜ ਦੀ ਬਕਾਇਆ ਰਕਮ ਜਾਰੀ ਕਰਨ ਦੀ ਮੰਗ ਕੀਤੀ ਹੈ। ਸੰਜੇ ਸਿੰਘ ਨੇ ਕਿਹਾ ਕਿ ਪੰਜਾਬ ਹੜ੍ਹਾਂ ਕਾਰਨ ਹੋਈ ਵੱਡੀ ਤਬਾਹੀ ਦਾ ਸਾਹਮਣਾ ਕਰ ਰਿਹਾ ਹੈ। ਲੋਕਾਂ ਦੇ ਘਰ, ਖੇਤ ਤੇ ਕਾਰੋਬਾਰ ਸਭ ਬਰਬਾਦ ਹੋ ਗਏ। ਪ੍ਰਧਾਨ ਮੰਤਰੀ ਮੋਦੀ ਪੰਜਾਬ 'ਚ ਸਿਰਫ ਫੋਟੋਆਂ ਖਿਚਵਾਉਣ ਨਾ ਜਾਣ। ਸੰਜੇ ਸਿੰਘ ਨੇ ਇਹ ਵੀ ਕਿਹਾ ਕਿ ਮਾਨ ਸਰਕਾਰ ਨੇ ਕਿਸਾਨਾਂ ਅਤੇ ਲੋਕਾਂ ਦੇ ਹਿੱਤ 'ਚ ਕਈ ਫੈਸਲੇ ਲਏ ਨੇ। ਕਿਸਾਨਾਂ ਦੀ ਬਰਬਾਦ ਹੋਈ ਫਸਲ ਦੇ ਮੁਆਵਜ਼ੇ ਵਜੋਂ ਮਾਨ ਸਰਕਾਰ 20,000 ਰੁਪਏ ਪ੍ਰਤੀ ਏਕੜ ਦੀ ਸਹਾਇਤਾ ਦੇ ਰਹੀ ਹੈ।
देखिए, प्रधानमंत्री जी अगर पंजाब के दौरे पर हैं तो सिर्फ फोटो खिंचवाने के लिए ना जाएं। पंजाब का एक बड़ा क्षेत्र पानी में डूबा हुआ है, बाढ़ से ग्रसित है, लोगों के पशुओं का नुकसान हुआ है, दुकान का नुकसान हुआ है, मकान का नुकसान हुआ है, हजारों एकड़ फसल बर्बाद हो गई है। आम आदमी पार्टी के राष्ट्रीय संयोजक अरविंद केजरीवाल जी के आह्वान पर हमारे कार्यकर्ता जमीन पे काम कर रहे हैं, पंजाब सरकार काम कर रही है, मुख्यमंत्री जी हॉस्पिटल में रह के भी वर्चुअल मीटिंग कैबिनेट की करके पंजाब के हित में निर्णय ले रहे हैं।
विधायक, मंत्री, सांसद सब अपने अपने इलाके में काम कर रहे हैं, जनता के बीच में है। पंजाब के लोग जनता की सेवा में लगे हुए हैं। और कल एक ऐतिहासिक निर्णय मेरे ख्याल से हिंदुस्तान में किसी सरकार ने इससे पहले नहीं लिया होगा। फसल बर्बादी का मुआवजा 20,000 रुपए एकड़ ऐलान किया हमारी सरकार ने। उससे पहले दिल्ली के अंदर केजरीवाल जी ने यह निर्णय लिया था और अभी पंजाब में निर्णय हुआ है। तो मुझे लगता है कि बड़ी त्रासदी है, सड़कें टूटी हैं, मकान, दुकान, फसल, मवेशी सब बर्बाद हुए हैं। तो प्रधानमंत्री जी से मांग है, वहां के मुख्यमंत्री Bhagwant Mann जी की, कि कम से कम 20,000 करोड़ रुपए की राहत का पैकेज पंजाब को जरूर दिया जाए और जिससे कि आगे लोगों की मदद हो सके।
ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਪ੍ਰਧਾਨ ਮੰਤਰੀ Narendra Modi ਨੂੰ ਆਪਣੇ ਵਿਕਾਸ ਮਾਡਲ ਤੇ ਮੁੜ ਵਿਚਾਰ ਕਰਨ ਦੀ ਅਪੀਲ ਕੀਤੀ ਹੈ। ਪੰਧੇਰ ਨੇ ਕਿਹਾ ਕਿ ਭਾਰਤਮਾਲਾ ਪ੍ਰੋਜੈਕਟ ਸਮੇਤ ਹੋਰ ਪ੍ਰੋਜੈਕਟਾਂ ਨੂੰ ਇਸ ਹੜ੍ਹ 'ਚ ਕਾਫੀ ਨੁਕਸਾਨ ਹੋਇਆ। ਬੰਨਾਂ ਦਾ ਕੰਟਰੋਲ ਸੂਬਾ ਸਰਕਾਰਾਂ ਕੋਲ ਹੋਣਾ ਚਾਹੀਦਾ ਹੈ। ਕੁਦਰਤੀ ਆਫਤਾਂ ਕਾਰਨ ਸੂਬਿਆਂ ਨੂੰ ਵੱਧ ਨੁਕਸਾਨ ਝੱਲਣਾ ਪੈਂਦਾ ਹੈ। ਉਹਨਾਂ ਕਿਹਾ ਕਿ ਇਹ ਹੜ੍ਹ ਕੁਦਰਤੀ ਨਹੀਂ, ਸਗੋਂ ਮਨੁੱਖੀ ਕਾਰਨਾਂ ਕਰਕੇ ਆਈ ਤਬਾਹੀ ਹੈ। ਪੰਧੇਰ ਨੇ ਕਿਹਾ ਕਿ ਅੱਜ ਦੇ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਸਾਨੂੰ ਕੋਈ ਉਮੀਦ ਨਹੀਂ, ਪਰ ਮਨੁੱਖਤਾ ਦੇ ਆਧਾਰ ਤੇ ਉਹਨਾਂ ਨੂੰ ਰਾਹਤ ਪੈਕੇਜ ਦਾ ਐਲਾਨ ਕਰਨਾ ਚਾਹੀਦਾ ਹੈ। ਜਿੰਨਾ ਸੂਬਾ ਸਰਕਾਰ ਨੇ ਦਿੱਤਾ, ਉਹ ਬਹੁਤ ਘੱਟ ਹੈ।
जहां तक जब से भी मोदी सरकार देश की सत्ता में आई है, जो इनका हमने देखा पूरा स्ट्रक्चर जो काम करने का है, वो हमने देखा कॉरपोरेट मॉडल को लागू कर रही है। जो विकास मॉडल आज देश के विकास के लिए लागू किया जा रहा और जो अभी बाढ़ आई है, ये कुदरती नियमों के साथ साथ छेड़छाड़ की गई है और जो हमारा सामाजिक ढांचा, मानवीय मूल्य है, उनके अगेंस्ट भी ये विकास मॉडल मोदी जी का काम कर रहा है। और हमने देखा जो ज्यादा बारिश जहां हो रही है, वहां पर जो कुदरती बहाव है, जो भारतमाला योजना है, इसी के साथ साथ जो सड़कें बन रही है, उनके बीच में कुदरती पानी के बहाव नहीं है। इस विकास मॉडल के बारे में मोदी जी पुनर्विचार करें। दूसरा हमारा सवाल प्रधानमंत्री जी से होगा कि जो बांधों का नियंत्रण है वो राज्य सरकार के हाथ में होना चाहिए। 3 बांध है पंजाब में, क्योंकि जो मर रहे हैं पानी से उनको क्यों ना उसमें हक दिया जाए। तीसरा, जो बांधों का पानी रिलीज किया गया, भाखड़ा मैनेजमेंट हो, रंजीत सागर डैम की मैनेजमेंट हो, ये आसानी से, ये मिसमैनेजमेंट है, ये मैन मेड है। हम कुदरती आपदा कह के अपनी जिम्मेवारी से भाग नहीं सकते। इसे रोका जा सकता था, बचाया जा सकता था, उसके बारे में प्रधानमंत्री जी जरूर हमें बताएं। हाँ, हमें कोई आशा तो नहीं है कि ये लोक हित में कुछ अनाउंसमेंट आने की उम्मीद है। पॉलिटिकल प्रधानमंत्री जी की, भाजपा की जरूरतें होंगी, लेकिन अभी उत्तर भारत के राज्यों में कोई इलेक्शन भी नहीं है, बिहार में है, ठीक है ना। तो हम चाहेंगे इनसे ऊपर उठकर मानव हितों को ध्यान में रखते हुए अपनी बात कहें। बेशक देश के प्रधानमंत्री से, अपनी दिल्ली की सरकार की सत्ता से मांग करने का हमें हक है। उस हक से हम चाहेंगे कि जितने भी पंजाब के किसान और खेत मजदूर, उनका कर्ज मुक्त होना चाहिए। बेशक प्रधानमंत्री जी बाढ़ के लिए आ रहे हैं, तो बाढ़ क्षेत्र में जितने भी लोग प्रभावित हैं, किसान है, खेत मजदूर है, छोटा दुकानदार है, उन सबका कर्जा माफ होना चाहिए। इसकी अनाउंसमेंट करके जाएं। और जिस तरह से हमारी फसलों का नुकसान हुआ, हम चाहते 70,000 प्रति एकड़, उसका 10% खेत मजदूर को मिलना चाहिए। इसके बारे में कोई राहत पैकेज दिया जाए ताकि जो हमें ये मुआवजा मिल सके। इसी के साथ जो घरों का नुकसान हो गया पूरे पंजाब में, इसकी नींव बैठ गई, घर के अंदर दीवार की दरार पड़ गई, घर गिर गया, उसके बारे में केंद्र की सरकार क्या राहत में देना चाहती है। हमारी गाय है, भैंस है, मुर्गियां हैं, अन्य सहायक कितने हम लोग करते हैं पंजाब में, उसके लिए क्या हमें दिया जाना है, उसके बारे में जरूर प्रधानमंत्री जी बोल के जाएं। जो पंजाब सरकार ने दिया वो बहुत कम है।
ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੇ ਪੰਜਾਬ 'ਚ ਆਏ ਹੜ੍ਹਾਂ ਲਈ ਆਪਣੀ ਹੀ ਸਰਕਾਰ ਤੇ ਉਂਗਲ ਚੁੱਕੀ ਹੈ। ਪਠਾਨਕੋਟ ਦੇ ਪਿੰਡ ਕਾਸ਼ੀ ਬੱਧਵਾਂ ਦਾ ਦੌਰਾ ਕਰਨ ਪੁੱਜੇ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਇਹ ਹੜ੍ਹ ਨਾਜਾਇਜ਼ ਮਾਈਨਿੰਗ ਕਾਰਨ ਆਏ ਨੇ। ਨਾਜਾਇਜ਼ ਮਾਈਨਿੰਗ ਪ੍ਰਸ਼ਾਸਨ ਅਤੇ ਸਰਕਾਰ ਦੀ ਸ਼ਹਿ ਤੇ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਬੰਨਾਂ ਦੀ ਸਫਾਈ ਨਾ ਹੋਣਾ ਵੀ ਹੜ੍ਹਾਂ ਦੀ ਆਫਤ ਦਾ ਮੁੱਖ ਕਾਰਨ ਹੈ। ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸਨ ਤਾਂ ਮਾਰਚ ਅਪ੍ਰੈਲ ਦੇ ਮਹੀਨੇ ਬੰਨਾਂ ਦੀ ਸਫਾਈ ਕੀਤੀ ਜਾਂਦੀ ਸੀ। ਇਸ ਵਾਰ ਅਜਿਹਾ ਕੁਝ ਨਹੀਂ ਹੋਇਆ। ਪੰਜਾਬ 'ਚ ਆਏ ਹੜ੍ਹਾਂ ਲਈ ਸਿੱਧੇ ਤੌਰ ਤੇ ਸਰਕਾਰ ਦੀ ਲਾਪਰਵਾਹੀ ਨਜ਼ਰ ਆ ਰਹੀ ਹੈ।
ਜੋ ਤੁਸੀਂ ਬਮਿਆਲ ਉਗਰਾਹਾਂ ਦਾ ਇਹ ਜਿਹੜਾ ਮੋੜ ਦੇਖ ਰਹੇ ਹੋ, ਬਮਿਆਲ ਰੋਡ, ਇੱਥੇ ਅਸੀਂ ਅੱਧੀ ਅੱਧੀ ਰਾਤ ਨੂੰ ਪੈਟਰੋਲਿੰਗ ਕੀਤੀ ਹੈ, ਸਾਨੂੰ ਪਤਾ ਹੈ। ਔਰ ਜੋ ਤੁਸੀਂ ਬੰਦ ਹੈ ਜਾਂ ਜੋ ਵੀ ਏਰੀਆ ਹੈ, ਇੱਥੇ ਦੇਖੋ, ਪਿਛਲੇ 15 ਸਾਲਾਂ ਤੋਂ ਮੈਂ ਦੇਖ ਰਿਹਾ ਹਾਂ, ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ, ਇਲੀਗਲ ਮਾਈਨਿੰਗ ਬਹੁਤ ਜ਼ਿਆਦਾ ਹੁੰਦੀ ਰਹੀ ਹੈ। ਔਰ ਇਹਦੇ ਵਿੱਚ ਪ੍ਰਸ਼ਾਸਨ ਤੇ ਜਿਹੜੇ ਲੀਡਰ ਹੁੰਦੇ ਨੇ, ਇਹ ਸਾਰੇ ਰਲ ਮਿਲ ਕੇ ਕਰਦੇ ਨੇ ਜੀ। ਪ੍ਰਸ਼ਾਸਨ ਵੀ ਉਸੇ ਤਰੀਕੇ ਦੇ ਨਾਲ, ਚਾਹੇ ਉਹ ਡਿਪਟੀ ਕਮਿਸ਼ਨਰ ਦਾ ਦਫ਼ਤਰ ਹੋਵੇ, ਚਾਹੇ ਉਹ ਐਸਐਸਪੀ ਦਾ ਦਫ਼ਤਰ ਹੋਵੇ ਜਾਂ ਕੋਈ ਵੀ ਮਤਲਬ ਅਮਲਾ ਹੋਵੇ, ਇਹ ਸਾਰੇ ਰਲੇ ਹੋਏ ਹੁੰਦੇ ਨੇ। ਪੋਲਿਟਿਕਸ ਇਹਦੇ ਵਿੱਚ ਸਾਰੀ ਰਲੀ ਹੋਈ ਹੁੰਦੀ ਹੈ ਤੇ ਇਲੀਗਲ ਮਾਈਨਿੰਗ ਕਰਕੇ ਜ਼ਿਆਦਾ ਹੋਇਆ ਹੈ। ਦੂਸਰਾ, ਜੋ ਨਹਿਰ ਵਗੈਰਾ ਹੈ ਨਾ, ਉਹਨੂੰ ਸਾਫ਼ ਕੀਤਾ ਜਾਂਦਾ ਹੈ ਮਾਰਚ ਅਪ੍ਰੈਲ ਦੇ ਮਹੀਨੇ ਦੇ ਵਿੱਚ। ਦੇਖੋ, ਅਸੀਂ ਅਫਸਰ ਰਹੇ ਹਾਂ ਪਹਿਲਾਂ ਵੀ, ਚੀਫ ਮਿਨਿਸਟਰ ਜੋ ਪੁਰਾਣੇ ਹੁੰਦੇ ਸੀਗੇ, ਅਸੀਂ ਕੰਮ ਕੀਤਾ ਹੋਇਆ ਹੈ। ਮੈਂ ਬਾਦਲ ਸਾਹਿਬ ਦਾ ਨਾਮ ਲਵਾਂਗਾ ਕਿਉਂਕਿ ਦੁਨੀਆ ਦੇ ਵਿੱਚ ਨਹੀਂ ਰਹੇ, ਲੇਕਿਨ ਉਹਨਾਂ ਨੂੰ ਹਰ ਚੀਜ਼ ਤੇ ਕਮਾਂਡ ਸੀਗਾ। ਉਹ ਆਪ ਜਦੋਂ ਤੱਕ ਉਹ ਕਮਾਂਡ ਦੇ ਵਿੱਚ ਸੀਗੇ, ਜਦੋਂ ਉਹਨਾਂ ਦੀ ਨਵੀਂ ਪੀੜ੍ਹੀ ਕਮਾਂਡ ਦੇ ਵਿੱਚ ਆ ਗਈ, ਉਹ ਵੀ ਖਤਮ ਹੋ ਗਿਆ। ਲੇਕਿਨ ਇਹ ਨਹਿਰ ਵਗੈਰਾ ਦੀ ਸਫਾਈ ਮਾਰਚ ਅਪ੍ਰੈਲ ਦੇ ਵਿੱਚ ਹੋ ਜਾਂਦੀ ਸੀ ਔਰ ਇਹ ਬੰਦ ਵਗੈਰਾ ਦਾ ਵੀ ਜਿੱਥੇ ਕਮੀ ਬੇਸ਼ੀ ਰਹਿੰਦੀ ਸੀ, ਮਾਰਚ ਅਪ੍ਰੈਲ ਤੱਕ, ਮਈ ਮਹੀਨੇ ਤੱਕ ਇਹ ਸਾਰਾ ਦਰੁਸਤ ਹੋ ਜਾਂਦਾ ਸੀ। ਤੇ ਟੋਟਲੀ ਤੁਸੀਂ ਦੇਖੋਗੇ ਪ੍ਰਸ਼ਾਸਨ ਦੀ ਲਾਪਰਵਾਹੀ ਹੈ। ਔਰ ਕਾਗਜ਼ਾਂ ਦੇ ਵਿੱਚ ਕੀ ਹੋਇਆ ਹੈ, ਮੈਨੂੰ ਨਹੀਂ ਪਤਾ ਹੈ। ਹੋ ਸਕਦਾ ਹੈ ਕਿ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਉਹ ਨਹਿਰਾਂ ਦੀ ਸਫਾਈ ਵੀ ਕਰ ਲਈ ਹੋਵੇ, ਜਿਹੜੇ ਬਾਂਧ ਨੇ ਉਹਦੀ ਮੁਰੰਮਤ ਵੀ ਕਰ ਲਈ ਹੋਵੇ, ਇਹ ਮੈਨੂੰ ਨਹੀਂ ਪਤਾ ਹੈ। ਲੇਕਿਨ ਜਦੋਂ ਕੋਈ ਜਾਂਚ ਕਮਿਸ਼ਨ ਬੈਠੂਗਾ, ਫਿਰ ਪਤਾ ਲੱਗਣਾ ਹੈ। ਲੇਕਿਨ ਜੋ ਕੁਝ ਹੋਇਆ ਹੈ, ਇਹ ਨੈਗਲੈਕਟ ਕਰਕੇ ਹੋਇਆ ਹੈ ਜੀ, ਨੈਗਲੈਕਟ ਕਰਕੇ ਹੋਇਆ ਹੈ ਔਰ ਕਰਪਸ਼ਨ ਕਰਕੇ ਹੋਇਆ ਹੈ। ਲੇਕਿਨ ਤੁਸੀਂ ਦੇਖੋ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਗਿਆ, ਉਹ ਵਿਅਕਤੀ ਪਰੇਸ਼ਾਨ ਹੋ ਜਾਂਦਾ ਹੈ। ਤੇ ਇੱਥੇ ਅਸੀਂ ਦੇਖੋ ਮਰਾੜਾ, ਮਕੌੜਾ, ਕੋਲੀਆਂ, ਪੰਮਾ ਔਰ ਹੁਣ ਅਸੀਂ ਕਾਸੀ ਬਰਮਾ ਪਿੰਡ ਆਏ ਹਾਂ। ਦੇਖੋ, ਤੇ ਇਹਨਾਂ ਲੋਕਾਂ ਦੀ ਅਗਲੀ ਜਨਰੇਸ਼ਨ ਵੀ ਤਬਾਹ ਹੋ ਜਾਂਦੀ ਹੈ।
ਮਾਨ ਸਰਕਾਰ ਨੇ ਹੜ੍ਹਾਂ ਦੌਰਾਨ ਮੈਡੀਕਲ ਐਮਰਜੈਂਸੀ ਲਈ 104 ਹੈਲਪਲਾਈਨ ਨੰਬਰ ਜਾਰੀ ਕੀਤਾ ਹੈ। ਕਿਸੇ ਵੀ ਤਰ੍ਹਾਂ ਦੀ ਮੈਡੀਕਲ ਐਮਰਜੈਂਸੀ ਸਮੇਂ ਇੱਕ ਫੋਨ ਤੇ ਅੱਧੇ ਘੰਟੇ ਦੇ ਅੰਦਰ ਅੰਦਰ ਐਂਬੂਲੈਂਸ ਪਹੁੰਚ ਜਾਵੇਗੀ। ਇਸ ਬਾਰੇ ਜਾਣਕਾਰੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦਿੱਤੀ ਹੈ। ਉਹਨਾਂ ਕਿਹਾ ਕਿ 300 ਹਸਪਤਾਲਾਂ 'ਚ 24 ਘੰਟੇ ਸਿਹਤ ਸੇਵਾਵਾਂ ਜਾਰੀ ਨੇ। ਹੜ੍ਹ ਪ੍ਰਭਾਵਿਤ ਖੇਤਰਾਂ 'ਚ ਵੀ ਸਿਹਤ ਅਮਲਾ ਪੂਰੀ ਤਰ੍ਹਾਂ ਨਾਲ ਸਰਗਰਮ ਹੈ। ਪੰਜਾਬ ਵਾਸੀਆਂ ਨੂੰ ਸਿਹਤ ਸੇਵਾਵਾਂ ਪੱਖੋਂ ਕਿਸੇ ਕਿਸਮ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਸਿਹਤ ਮੰਤਰੀ ਨੇ ਸਮਾਜ ਸੇਵੀ ਸੰਗਠਨਾਂ ਅਤੇ ਪ੍ਰਵਾਸੀ ਪੰਜਾਬੀਆਂ ਦਾ ਹੜ੍ਹਾਂ ਦੌਰਾਨ ਸਹਿਯੋਗ ਕਰਨ ਲਈ ਧੰਨਵਾਦ ਕੀਤਾ।
ਇਸ ਤੋਂ ਸਿਵਾਏ ਤੁਹਾਡੇ ਜਰੀਏ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਾਡਾ 104 ਨੰਬਰ ਹੈ ਜੀ, 104, 104 ਨੰਬਰ ਡਾਇਲ ਕਰੋ। ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ, ਰੱਬ ਨਾ ਕਰੇ ਕਿਸੇ ਨੂੰ ਕੋਈ ਸੱਪ ਡਸ ਜੇ, ਕੋਈ ਕੁੱਤੇ ਮਤਲਬ ਡੌਗ ਬਾਈਟ ਹੋ ਜਾਏ, ਮੰਕੀ ਬਾਈਟ ਹੋ ਜਾਏ, ਕੋਈ ਹੋਰ ਜੰਗਲੀ ਜਾਨਵਰ ਦੀ ਬਾਈਟ ਹੋ ਜਾਏ, ਕੋਈ ਪ੍ਰੈਗਨੈਂਟ ਲੇਡੀ ਹੈ, ਡਿਲੀਵਰੀ ਹੋਣੀ ਹੈ, ਪਿੰਡ ਪਾਣੀ ਨਾਲ ਘਿਰਿਆ ਹੋਇਆ, ਕੋਈ ਸਾਧਨ ਨਹੀਂ ਹੈ, 104 ਤੇ ਕਾਲ ਕਰੋ, ਤੁਹਾਨੂੰ 10 ਮਿੰਟ ਚ ਕਾਲ ਆ ਜਾਏਗੀ, ਅੱਧੇ ਘੰਟੇ ਚ ਐਂਬੂਲੈਂਸ ਆ ਕੇ ਤੁਹਾਨੂੰ ਲੈ ਜਾਏਗੀ ਔਰ ਹਸਪਤਾਲ ਚ ਡਿਲੀਵਰੀ ਕਰਾ ਕੇ ਜੱਚਾ ਬੱਚਾ ਨੂੰ ਘਰੇ ਛੱਡ ਕੇ ਆਵਾਂਗੇ। ਕੋਈ ਕਿਸੇ ਕੋਲ ਦਵਾਈ ਮੁੱਕੀ ਹੋਈ ਹੈ, ਕੋਈ ਦਿੱਕਤ ਨਹੀਂ ਹੈ। ਅਸੀਂ ਹਰ ਪਿੰਡ ਦੇ ਵਿੱਚ ਕੈਂਪ ਲਾਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸ਼ਡਿਊਲ ਬਣਦਾ ਪਿਆ। ਪਹਿਲਾਂ ਜਿਹੜੇ 5-7 ਜ਼ਿਲ੍ਹੇ, ਉਹਨਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਕੈਂਪ ਲਗਾਵਾਂਗੇ, ਉੱਥੇ ਦਵਾਈਆਂ ਦੇਵਾਂਗੇ। ਸਾਡੀਆਂ ਮੋਬਾਈਲ ਮੈਡੀਕਲ ਟੀਮ ਹੈ, ਉਹ ਜਾ ਕੇ ਕੈਂਪ ਲਗਾਉਣਗੀਆਂ। ਜਿੰਨੇ ਸਾਡੇ ਬੇਸ ਹਸਪੀਟਲ ਹੈ, ਜਿਹਦੇ ਵਿੱਚ ਜ਼ਿਲ੍ਹਾ ਹਸਪਤਾਲ, ਸਬ ਡਿਵੀਜ਼ਨ ਹਸਪੀਟਲ ਔਰ ਸੀਐਚਸੀਜ਼ 225 ਦੇ ਕਰੀਬ ਇਹ ਹੈ, ਕੁਝ ਪ੍ਰਾਇਮਰੀ ਹੈਲਥ ਸੈਂਟਰ, 300 ਹਸਪਤਾਲਾਂ ਦੇ ਵਿੱਚ 24 ਘੰਟੇ ਦਵਾਈ ਅਵੇਲੇਬਲ ਹੈ। ਸਨੇਕ ਬਾਈਟ ਦੀ, ਡੌਗ ਬਾਈਟ ਦੀ ਵੈਕਸੀਨੇਸ਼ਨ ਅਵੇਲੇਬਲ ਹੈ, 100% ਫ੍ਰੀ ਹੈ ਸਾਰਾ ਕੁਝ। ਸਾਰੇ ਟੈਸਟ ਹੋ ਰਹੇ ਆ ਉੱਥੇ, ਸਾਰਾ ਕੁਝ ਫ੍ਰੀ ਹੈ। ਕਿਸੇ ਵੇਲੇ ਵੀ ਘਰ ਬੈਠ ਕੇ ਸੋਚਣਾ ਨਹੀਂ ਹੈ। ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੈ, ਸਾਡੇ ਕਿਸੇ ਵੀ ਸਿਹਤ ਸੈਂਟਰ ਚਲੇ ਜਾਓ। ਔਰ ਜਿਹੜੇ ਜਿੱਥੇ ਬਹੁਤ ਜ਼ਿਆਦਾ ਹੜ੍ਹ ਆਏ ਹੋਏ ਆ, ਉੱਥੇ ਜਿਹੜਾ ਲਾਸਟ ਜਿੱਥੇ ਤੱਕ ਐਂਬੂਲੈਂਸ ਜਾਂਦੀ ਆ, ਉੱਥੇ ਚਾਹੇ ਕੋਈ ਸਕੂਲ ਹੋਵੇ, ਕੋਈ ਧਰਮਸ਼ਾਲਾ ਹੋਵੇ, ਉੱਥੇ ਅਸੀਂ 24 ਘੰਟੇ ਦੀ ਡਿਸਪੈਂਸਰੀ ਖੋਲ੍ਹਤੀ ਹੋਈ ਆ। ਸੋ ਇਹ ਸਾਰੇ ਉਪਰਾਲੇ ਜਿਹੜੇ ਹੈਗੇ ਆ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ ਐਨਜੀਓਜ਼, ਦਾਨੀ ਸੱਜਣਾ ਦੇ ਜਿਹੜਾ ਸਹਿਯੋਗ ਦੇ ਨਾਲ ਕੀਤੇ ਜਾ ਰਹੇ ਆ। ਸੋ ਸਾਡੀ ਕੋਸ਼ਿਸ਼ ਹੈ ਇਸ ਵਾਰੀ ਸਾਡੇ ਅਜੇ ਤੱਕ ਵੀ ਇਸ ਵਾਰੀ ਮਤਲਬ ਮੀਂਹ ਬਹੁਤ ਪਏ ਆ, ਜਿਹੜਾ ਬਰੀਡਿੰਗ ਸਿਸਟਮ ਬੜਾ ਇਨਕੂਲ ਹੈ ਤੇ ਅਸੀਂ ਹੁਣ ਤੱਕ ਅਸੀਂ ਕਾਮਯਾਬ ਰਹੇ ਹਾਂ, ਪਰ ਡੇਂਗੂ ਦੇ ਨਾਲ ਨਾ ਤਾਂ ਕੋਈ ਪਲੇਟਲੈਟਸ ਦੀ ਹਾਹਾਕਾਰ ਮਚੀ ਆ ਤੇ ਨਾ ਅਜੇ ਤੱਕ ਕੋਈ ਮੌਤ ਹੋਈ ਆ। ਤੇ ਸਾਡੀ ਕੋਸ਼ਿਸ਼ ਆ ਕਿ ਸਾਡੇ ਕੋਲੇ ਦਵਾਈ ਵੀ ਵਾਧੂ ਆ, ਸਪਰੇਅ ਪੰਪ ਵੀ ਆ। ਜਿੱਥੇ ਕਿਤੇ ਮੋਸਕੀਟੋ ਦੀ ਬਰੀਡਿੰਗ ਆ, ਸਾਨੂੰ ਖਬਰ ਭੇਜੋ, ਉੱਥੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ, ਜਿਹੜੇ ਸਾਡੇ ਪੰਚਾਇਤ ਮਹਿਕਮੇ ਦੀਆਂ, ਸਿਹਤ ਮਹਿਕਮੇ ਦੀਆਂ ਟੀਮਾਂ ਆਉਣਗੀਆਂ, ਪਾਣੀ ਟੈਸਟ ਕਰਨਗੀਆਂ, ਜਿੱਥੇ ਲਾਰਵਾ ਹੋਏਗਾ ਉੱਥੇ ਸਪਰੇਅ ਕਰਨਗੀਆਂ। ਸੋ ਇਹ ਸਾਰੇ ਬੰਦੋਬਸਤ ਸਰਕਾਰ ਨੇ ਕੀਤੇ ਹੋਏ ਆ ਤੇ ਮਤਲਬ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇ। ਲੋਕਾਂ ਦਾ ਸਹਿਯੋਗ ਚਾਹੀਦਾ ਕਿ ਸਾਨੂੰ ਇਨਫੋਰਮੇਸ਼ਨ ਚਾਹੀਦੀ ਆ, ਸਾਨੂੰ ਸਿਰਫ ਸੂਚਨਾ ਚਾਹੀਦੀ ਆ ਤੇ ਕਿਸੇ ਕਿਸਮ ਦੀ ਮਤਲਬ ਕਦੇ ਵੀ ਉਦਾਸ ਨਹੀਂ ਹੋਣਾ। ਨੁਕਸਾਨ ਬਹੁਤ ਹੋਇਆ, ਬਹੁਤ ਸਾਰੇ ਐਨਜੀਓ ਜਿਹੜੇ ਹੈਗੇ ਆ ਉਹ ਉਹਨਾਂ ਵਾਸਤੇ ਮਾਲੀ ਇਮਦਾਦ ਦੀ ਵੀ ਬੰਦੋਬਸਤ ਕਰ ਰਹੇ ਆ। ਤੁਸੀਂ ਆਪਣੇ ਚੁਣੇ ਹੋਏ ਪ੍ਰਤੀਨਿਧੀ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਜਿਨ੍ਹਾਂ ਦੀਆਂ ਅਰਜ਼ੀਆਂ ਆ ਜਾਣਗੀਆਂ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਵਾਸਤੇ ਸਰਕਾਰੀ ਰੇਟ ਤੋਂ ਪਹਿਲਾਂ ਜਿਹੜੇ ਦਾਨੀ ਸੱਜਣ ਉਹਨਾਂ ਦੇ ਨਾਲ ਕਨੈਕਟ ਕਰ ਦਈਏ। ਇੱਕ ਲੋੜਵੰਦ ਨੂੰ ਅਸੀਂ ਇੱਕ ਦਾਨੀ ਸੱਜਣ ਨਾਲ ਕਨੈਕਟ ਕਰਾਂਗੇ, ਉਹ ਉਹਨਾਂ ਦੀ ਹਰ ਤਰ੍ਹਾਂ ਕੋਸ਼ਿਸ਼ ਕਰਨਗੇ। ਉਹਨਾਂ ਦਾ ਜਿਹੜਾ ਐਮਰਜੈਂਸੀ ਦਾ ਪੀਰੀਅਡ ਆ, ਉਹਦੇ ਵਿੱਚ ਫਾਈਨੈਂਸ਼ੀਅਲ ਮਦਦ ਵੀ ਕਰਨਗੇ, ਉਹਨਾਂ ਨਾਲ ਗੱਲਬਾਤ ਵੀ ਕਰਨਗੇ, ਸਾਈਕੋਲੋਜੀਕਲ ਉਹਨਾਂ ਨੂੰ ਦਿਲਾਸਾ ਵੀ ਦੇਣਗੇ ਔਰ ਹਰ ਸੰਭਵ ਕੋਸ਼ਿਸ਼ ਕਰਨਗੇ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ।
ਪੰਜਾਬ 'ਚ ਧੁੱਪ ਨਿਕਲਣ ਤੋਂ ਬਾਅਦ ਰਾਹਤ ਅਤੇ ਬਚਾਅ ਕਾਰਜਾਂ 'ਚ ਤੇਜ਼ੀ ਆਈ ਹੈ। ਇਸੇ ਵਿਚਾਲੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ 5 ਟਰੱਕ ਰਾਹਤ ਸਮੱਗਰੀ ਸ਼੍ਰੀ ਅਨੰਦਪੁਰ ਸਾਹਿਬ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਲਈ ਰਵਾਨਾ ਕੀਤੀ। ਇਹ ਰਾਹਤ ਸਮੱਗਰੀ ਇੱਕ ਸਮਾਜ ਸੇਵੀ ਸੰਸਥਾ ਦੇ ਸਹਿਯੋਗ ਨਾਲ ਇਕੱਤਰ ਕੀਤੀ ਗਈ ਸੀ। ਹਰਜੋਤ ਬੈਂਸ ਨੇ ਕਿਹਾ ਕਿ ਹੜ੍ਹਾਂ ਕਾਰਨ ਪੰਜਾਬ 'ਚ ਭਾਰੀ ਤਬਾਹੀ ਹੋਈ ਹੈ, ਪਰ ਜੇਕਰ ਇਸੇ ਤਰ੍ਹਾਂ ਸਮਾਜ ਸੇਵੀ ਸੰਸਥਾਵਾਂ ਦਾ ਸਹਿਯੋਗ ਜਾਰੀ ਰਿਹਾ ਤਾਂ ਪੰਜਾਬ ਛੇਤੀ ਹੀ ਆਪਣੇ ਪੈਰਾਂ ਤੇ ਮੁੜ ਖੜ੍ਹਾ ਹੋ ਸਕਦਾ ਹੈ। ਦੱਸ ਦਈਏ ਕਿ ਸਮਾਜ ਸੇਵੀ ਸੰਸਥਾਵਾਂ ਵੱਲੋਂ ਹੜ੍ਹਾਂ ਦਾ ਪਾਣੀ ਉਤਰਨ ਤੋਂ ਬਾਅਦ ਪਿੰਡਾਂ 'ਚ ਮੈਡੀਕਲ ਕੈਂਪ ਲਗਾਉਣ ਦੀ ਯੋਜਨਾ ਵੀ ਬਣਾਈ ਜਾ ਰਹੀ ਹੈ।
ਵਾਲੀਆ ਸਾਹਿਬ, ਪੰਕਜ ਜੀ, ਅਮਿਤ, ਸਾਰੀ ਟੀਮ ਜਿਹੜੀ ਹੈ, ਇਹ ਪੰਜ ਟਰੱਕ ਚਾਰੇ ਦੇ ਲੈ ਕੇ ਪਹੁੰਚੀ ਹੈ। ਕੱਲ੍ਹ ਵੀ ਅਸੀਂ ਬਹੁਤ ਚਾਰਾ ਵੰਡਿਆ, ਅਚਾਰ ਜਿਹੜਾ ਹੈ ਪਸ਼ੂਆਂ ਦਾ, ਕਿਉਂਕਿ ਜਿਹੜੇ ਹੈ ਫਸਲ ਦਾ ਨੁਕਸਾਨ ਹੋ ਗਿਆ, ਜਿਹੜੇ ਪੱਠੇ ਵੀ ਉਹਨਾਂ ਦਾ ਨੁਕਸਾਨ ਹੋ ਗਿਆ ਤੇ ਹੁਣ ਜਿਹੜਾ ਹੈ ਅਚਾਰ ਹੀ ਇੱਕ ਰਾਹਤ ਹੈ। ਤੇ ਕੱਲ ਵੀ ਲਗਾਤਾਰ ਤੇ ਅੱਜ ਇਹ ਜਿਹੜੇ ਤੁਹਾਡੇ ਸਾਹਮਣੇ ਪੰਜ ਟਰੱਕ ਇਹ ਸਾਰੇ ਭਰਾ ਲੈ ਕੇ ਪਹੁੰਚੇ ਨੇ। ਇਹ ਹੁਣੀ ਸਾਡੇ ਜਿਹੜੀ ਟੀਮਾਂ ਸ਼ਾਹਪੁਰ ਬੇਲੇ, ਚੰਦਪੁਰ ਬੇਲੇ, ਗਜਪੁਰ ਬੇਲੇ, ਇਧਰੋਂ ਗਾਜੀਪੁਰ, ਡਾਡੀ, ਜਿੱਥੇ ਜਿੱਥੇ ਨੁਕਸਾਨ ਹੋਇਆ ਉਹਨਾਂ ਨੂੰ ਹੁਣੀ ਜਿਹੜੇ ਆ ਡਿਸਟ੍ਰੀਬਿਊਟ ਜਿਹੜਾ ਹੈ ਸ਼ੁਰੂ ਹੋ ਜਾਣਗੇ। ਪੰਜ ਟਰੱਕ ਇਹਨਾਂ ਸਾਥੀਆਂ ਵੱਲੋਂ ਹੋਰ ਆ ਰਿਹਾ, ਲੋਡ ਹੋ ਰਿਹਾ। ਕੱਲ ਵੀ ਜਿਹੜਾ ਟਰੱਕ ਸੈਂਸੋਵਾਲ ਗਿਆ ਸੀ ਸਾਡੀ ਟੀਮ ਵੱਲੋਂ। ਹੋਰ ਵੀ ਕਿਸੇ ਨੂੰ ਵੀ ਜਿਹੜਾ ਹੈ ਅਚਾਰ ਦੀ ਲੋੜ ਹੈ, ਸਾਨੂੰ ਦੱਸੋ। ਰਾਸ਼ਨ, ਕੋਈ ਚੀਜ਼ ਵੀ, ਕਿਸੇ ਵੀ ਤਰ੍ਹਾਂ ਦੀ, ਘਰਾਂ ਦੀ ਵੀ ਜਿਹੜੀ ਅਸੀਂ ਗਿਰਦਾਵਰੀ ਸ਼ੁਰੂ ਕਰਾਤੀ, ਘਰਾਂ ਦੀ ਵੀ ਮਦਦ ਕਰਾਂਗੇ। ਫਸਲਾਂ ਦੀ ਗਿਰਦਾਵਰੀ ਹੋ ਰਹੀ ਹੈ। ਇਹ ਔਖੀ ਘੜੀ ਹੈ ਤੇ ਅਸੀਂ ਸਾਰੇ ਤੁਹਾਡੇ ਨਾਲ ਹੈ। ਮੈਂ ਆਪਣੇ ਹਲਕਾ ਨਿਵਾਸੀਆਂ ਨੂੰ ਅਪੀਲ ਕਰੂੰਗਾ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਲੋੜ ਹੈ, ਬੇਝਿਜਕ ਹੋ ਕੇ ਜਿਹੜਾ ਹੈ ਤੁਸੀਂ ਸਾਨੂੰ ਦੱਸ ਸਕਦੇ ਹੋ। ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਪੂਰਾ ਕਰਨ ਦੀ। ਹਾਲਾਤ ਸੁਧਰ ਰਹੇ ਨੇ, ਪਾਣੀ ਘਟ ਰਿਹਾ ਹੈ, ਜਿਹੜਾ ਹੈ ਗੁਰੂ ਸਾਹਿਬ ਬਹੁਤ ਕਿਰਪਾ ਕਰ ਰਹੇ ਆ। ਬਸ ਆਪਾਂ ਇਦਾਂ ਹੀ ਜੇ ਲੱਗੇ ਰਹੇ, 5-7 ਦਿਨ ਚ ਜਿਹੜਾ ਹੈ ਕਾਫੀ ਹੱਦ ਤੱਕ ਜਿਹੜੀ ਨਾਰਮਲਸੀ, ਤੇ ਜਿਵੇਂ ਜਿਵੇਂ ਇਦਾਂ ਦੇ ਜਦੋਂ ਭਰਾ ਮਦਦ ਕਰਦੇ ਆ ਤਾਂ ਇੱਕ ਜਿਹੜਾ ਦੁੱਖ ਹੈ ਉਹ ਹੋਰ ਵੰਡਿਆ ਜਾਂਦਾ ਹੈ।
ਸਾਡੇ ਬਹੁਤ ਹੀ ਹਰਮਨ ਪਿਆਰੇ ਭਰਾ ਹਰਜੋਤ ਸਿੰਘ ਬੈਂਸ, ਜਿਹੜੇ ਕਿ ਬਹੁਤ ਹੀ ਜ਼ਿਆਦਾ ਇਲਾਕੇ ਦੇ ਵਿੱਚ ਮਿਹਨਤ ਨਾਲ, ਸ਼ਿੱਦਤ ਨਾਲ ਲੱਗੇ ਹੋਏ ਨੇ ਤਾਂ ਕਿ ਜਿੰਨਾ ਇਲਾਕੇ ਦਾ ਦੁੱਖ ਹੈ, ਸਾਡੇ ਭਰਾਵਾਂ ਦਾ ਦੁੱਖ ਆ, ਓਨਾ ਘਟ ਸਕੇ। ਇਹਨਾਂ ਦੇ ਦਿਸ਼ਾ ਨਿਰਦੇਸ਼, ਇਹਨਾਂ ਦੀ ਗਾਈਡੈਂਸ ਦੇ ਸਦਕਾ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਲਾਕੇ ਦੇ ਵਿੱਚ ਚਾਰੇ ਦੀ ਜਾਂ ਇਲਾਕੇ ਦੇ ਵਿੱਚ ਅਚਾਰ, ਜਿਹੜਾ ਮੱਕੀ ਦਾ ਅਚਾਰ ਆਪਾਂ ਪਾਉਂਦੇ ਆ, ਉਹਦੀ ਕਿਸੇ ਕਿਸਮ ਨਾਲ ਜਿੰਨੀ ਵੱਧ ਤੋਂ ਵੱਧ ਸੇਵਾ ਹੁੰਦੀ ਹੈ ਅਸੀਂ ਕਰ ਸਕੀਏ। ਸਾਡਾ ਇਹ ਵੀ ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਇਆ, ਸਾਡੀ ਸਾਰੀ ਟੀਮ ਵੱਲੋਂ ਇਹ ਵਿਸ਼ਵਾਸ ਦਿਵਾਇਆ ਕਿ ਇਸ ਤੋਂ ਬਾਅਦ ਚਾਰੇ ਦੀ ਇਹ ਸਪਲਾਈ ਤੋਂ ਬਾਅਦ, ਦੂਜਾ ਸਾਰੇ ਰਾਸ਼ਨ ਜਾਂ ਹੋਰ ਦੀ ਸਪਲਾਈ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣੇ ਡਾਕਟਰ ਭਰਾਵਾਂ ਨੂੰ, ਮੈਡੀਕਲ ਪਰਸੋਨਲ ਨੂੰ ਅਸੀਂ ਬੇਨਤੀ ਕਰੀਏ ਕਿ ਤੁਸੀਂ ਸਾਡੇ ਮੋਢੇ ਤੇ ਮੋਢਾ ਲਾਓ ਔਰ ਸਾਡੇ ਨਾਲ ਅਸੀਂ ਅਲੱਗ-ਅਲੱਗ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਪਿੰਡਾਂ ਦੇ ਵਿੱਚ ਜਾ ਕੇ ਮੈਡੀਕਲ ਕੈਂਪ ਲਾਈਏ ਤਾਂ ਕਿ ਅਸੀਂ ਉਹਨਾਂ ਨੂੰ ਮੈਡੀਕਲ ਸੁਵਿਧਾ ਵੀ ਪ੍ਰੋਵਾਈਡ ਕਰ ਸਕੀਏ, ਕਿਉਂਕਿ ਜਦੋਂ ਇਹ ਹੜ੍ਹਾਂ ਦਾ ਪਾਣੀ ਹੈ ਥੋੜਾ ਰਸੀਡ ਕਰੇਗਾ ਤਾਂ ਆਪਾਂ ਨੂੰ ਉਸ ਦੀ ਵੀ ਜ਼ਰੂਰਤ ਪਏਗੀ। ਉਹ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਔਰ ਅਸੀਂ ਡਾਕਟਰ ਸਾਹਿਬਾਨਾਂ ਨੂੰ ਵੀ, ਅਸੀਂ ਮੈਡੀਕਲ ਪਰਸੋਨਲ ਨੂੰ ਵੀ ਬੇਨਤੀ ਕੀਤੀ ਕਿ ਸਾਡਾ ਤੁਸੀਂ ਸਹਿਯੋਗ ਦਿਓ ਔਰ ਤਾਂ ਕਿ ਆਪਾਂ ਮੈਡੀਕਲ ਕੈਂਪ ਆਰਗੇਨਾਈਜ਼ ਕਰ ਸਕੀਏ।
ਪੰਜਾਬ 'ਚ ਮੌਸਮ ਸਾਫ਼ ਹੋਣ ਕਾਰਨ ਹੜ੍ਹਾਂ ਦਾ ਪਾਣੀ ਘਟਣਾ ਸ਼ੁਰੂ ਹੋ ਗਿਆ ਹੈ, ਪਰ ਬਿਮਾਰੀਆਂ ਦਾ ਖਤਰਾ ਅਜੇ ਵੀ ਬਰਕਰਾਰ ਹੈ। ਇਸੇ ਦੇ ਮੱਦੇਨਜ਼ਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 10 ਫੌਗਿੰਗ ਮਸ਼ੀਨਾਂ ਪੰਜਾਬ ਦੇ ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਭੇਜੀਆਂ ਗਈਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਸਮਾਜ ਸੇਵੀ ਸੰਸਥਾਵਾਂ ਵੱਲੋਂ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ।
ਪਿਛਲੇ ਦਿਨੀ ਪੰਜਾਬ ਦੇ ਵਿੱਚ ਪਾਣੀ ਆਉਣ ਨਾਲ ਬਹੁਤ ਸਾਰੇ ਜਿਹੜੇ ਨਗਰ ਸੀ, ਉਹ ਪਾਣੀ ਦੀ ਮਾਰ ਹੇਠ ਆ ਗਏ। ਹੁਣ ਪਾਣੀ ਹੌਲੀ ਹੌਲੀ ਘਟ ਰਿਹਾ। ਜਿਉਂ-ਜਿਉਂ ਪਾਣੀ ਘਟ ਰਿਹਾ, ਤਿਉਂ-ਤਿਉਂ ਬਿਮਾਰੀਆਂ ਦਾ ਪ੍ਰਕੋਪ ਵੀ ਆ ਜਿਹੜਾ ਉਹ ਵੱਧ ਰਿਹਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਪਹਿਲੇ ਦਿਨ ਤੋਂ ਹੀ ਕਿਸੇ ਵੀ ਪੱਖ ਦੀਆਂ ਸੇਵਾਵਾਂ ਸੀ, ਉਹ ਬਾਖੂਬੀ ਨਿਭਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਮੇਨ ਤੌਰ ਤੇ ਕਈਆਂ ਹਲਕਿਆਂ ਦੀ ਮੰਗ ਸੀ ਕਿ ਸਾਨੂੰ ਡੀਜ਼ਲ ਦਿੱਤਾ ਜਾਵੇ, ਤੇ ਉਹ ਡੀਜ਼ਲ ਮੁਹੱਈਆ ਵੀ ਕਰਵਾਇਆ ਤੇ ਅੱਜ ਵੀ ਨਾਲ ਦੀ ਨਾਲ ਉਹਨਾਂ ਨੂੰ ਮੁਹੱਈਆ ਕਰਵਾ ਰਹੇ ਹਾਂ। ਚਾਹੇ ਲੰਗਰਾਂ ਦੀ ਸੁਵਿਧਾ ਸੀ, ਚਾਹੇ ਸੁੱਕੇ ਦੁੱਧ ਦੀ ਸੀ, ਚਾਹੇ ਪਾਣੀ ਦੀ ਸੀ, ਉਹ ਸਾਰੇ ਕਾਰਜ ਅੱਜ ਵੀ ਸਾਡੇ ਵੱਖ-ਵੱਖ ਸਥਾਨਾਂ ਤੋਂ ਸੁੱਕੀ ਰਸਦ ਦੇ ਤੌਰ ਤੇ ਲੋਕ ਜਿਹੜੇ ਆ ਉਹ ਲੈ ਕੇ ਵੀ ਜਾ ਰਹੇ ਆ। ਤੇ ਹੁਣ ਕਿਉਂਕਿ ਬਰਸਾਤ ਦਾ ਮੌਸਮ ਕਰਕੇ ਬਹੁਤ ਸਾਰਿਆਂ ਥਾਵਾਂ ਤੋਂ ਮੰਗ ਆ ਰਹੀ ਆ ਕਿ ਇਹ ਜਿਹੜੀ ਫੌਗਿੰਗ ਵਾਲੀ ਮਸ਼ੀਨ ਆ, ਜਿਹੜੀ ਮੱਖੀ ਮੱਛਰ ਨੂੰ ਤੇ ਹੋਰ ਜਿਹੜੀਆਂ ਆਪਣੇ ਬਿਮਾਰੀਆਂ ਤੋਂ ਰੋਕਥਾਮ ਕਰਦੀ ਆ, ਇਹ ਸਾਨੂੰ ਕੱਲ 10 ਮਸ਼ੀਨਾਂ ਜਿਹੜੀਆਂ ਵੱਖ-ਵੱਖ ਡੋਨਰਸ ਵੱਲੋਂ ਇਹ ਡੋਨੇਟ ਕੀਤੀਆਂ ਗਈਆਂ ਸੀਗੀਆਂ, ਤੇ ਹੋਰ ਵੀ ਉਹਨਾਂ ਨੇ ਕਿਹਾ ਵੀ ਸਾਡੇ ਕੋਲੋਂ ਵੱਖ-ਵੱਖ ਡੋਨਰ ਜਿਹੜੇ ਉਹ ਹੋਰ ਵੀ ਦੇਣ ਨੂੰ ਤਿਆਰ ਆ। ਇਹ ਜਿਹੜੀ ਮਸ਼ੀਨ ਆ, ਇਹ ਲਗਾਤਾਰ 35 ਮਿੰਟ ਕੰਮ ਕਰਦੀ ਆ। ਉਹ ਤੋਂ ਬਾਅਦ ਫਿਰ 10 ਮਿੰਟ ਤੋਂ ਬਾਅਦ ਮੁੜ ਕੇ ਫਿਰ ਨਵੇਂ ਸਿਰਿਓਂ ਪੈਟਰੋਲ ਨਾਲ ਸਟਾਰਟ ਹੁੰਦੀ ਆ ਤੇ ਡੀਜ਼ਲ ਦੇ ਨਾਲ ਚੱਲਦੀ ਆ। ਤੇ ਇਹਨੂੰ ਹੈਂਡਲ ਵੀ ਇੱਕ ਬੰਦਾ ਕਰ ਸਕਦਾ ਆਪਣੇ ਪਿੱਛੇ, ਚਾਹੇ ਸਕੂਟਰ ਮੋਟਰਸਾਈਕਲ ਲਾ ਲਏ, ਚਾਹੇ ਪਿੱਠ ਪਿੱਛੇ ਆਪਣੇ ਪਾ ਲਏ। ਇਹ ਅਸੀਂ ਤਕਰੀਬਨ 10 ਅੱਜ ਜਿਹੜੀਆਂ ਮਸ਼ੀਨਾਂ, ਇਹਨਾਂ ਵਿੱਚੋਂ 3 ਮਸ਼ੀਨਾਂ ਗੁਰੂ ਕੇ ਬਾਗ ਦੇ ਮੋਰਚੇ ਉਸ ਸਥਾਨ ਤੇ ਭੇਜ ਰਹੇ ਹਾਂ, 2 ਮਸ਼ੀਨਾਂ ਅਸੀਂ ਡੇਰਾ ਬਾਬਾ ਨਾਨਕ ਉਸ ਪਵਿੱਤਰ ਧਰਤੀ ਤੇ, ਤੇ 3 ਮਸ਼ੀਨਾਂ ਸੁਲਤਾਨਪੁਰ ਲੋਧੀ, ਕਿਉਂਕਿ ਜਿਹੜਾ ਬਹੁਤ ਵੱਡਾ ਮਾਰ ਦੇ ਏਰੀਆ ਦੇ ਵਿੱਚ ਆਇਆ, ਭਾਵੇਂ ਵਸੋਂ ਉਹਨਾਂ ਦੀ ਥੋੜੀ ਥੋੜੀ ਵੱਖਰੀ ਆ। ਤੇ ਇਸੇ ਤਰ੍ਹਾਂ ਇੱਕ ਮਸ਼ੀਨ ਸ੍ਰੀ ਮੁਕਤਸਰ ਸਾਹਿਬ ਤੇ ਇੱਕ ਮਸ਼ੀਨ ਜਲਾਲਾਬਾਦ ਜਾਮਨੀ ਸਾਹਿਬ ਗੁਰਦੁਆਰੇ। ਇਹ 10 ਮਸ਼ੀਨਾਂ ਅੱਜ ਜਿਹੜੀਆਂ ਅਸੀਂ ਹੁਣ ਇੱਥੋਂ ਤੋਰ ਦੇਣੀਆਂ, ਵੱਖ-ਵੱਖ ਸਥਾਨਾਂ ਤੇ ਪਹੁੰਚ ਜਾਣਗੀਆਂ। ਤੇ ਸਰਦਾਰ ਪ੍ਰਤਾਪ ਸਿੰਘ ਨੂੰ ਵੀ ਤੇ ਮੈਨੇਜਰ ਸਾਹਿਬਾਨ ਨੂੰ ਵੀ, ਇਹਨਾਂ ਨੂੰ ਵੀ ਮੈਂ ਕਹਿੰਦਾ ਵੀ ਇਹ ਤੁਰੰਤ ਜਿਹੜੀ ਇਹਨਾਂ ਦੀ ਵਰਕਿੰਗ ਸ਼ੁਰੂ ਕਰਤੀ ਜਾਵੇ। ਜਿਹਨੇ ਵੀ ਇਹਨੂੰ ਹੈਂਡਲ ਕਰਨਾ ਜਾਂ ਚਲਾਉਣਾ ਆ, ਉਹਨੂੰ ਥੋੜਾ ਜਿਹਾ ਦੱਸ ਦਿੱਤਾ ਜਾਵੇ ਵੀ ਆਹ ਇਹਦਾ ਢੰਗ ਆ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪ੍ਰਧਾਨ ਮੰਤਰੀ ਮੋਦੀ ਨੇ ਹਿਮਾਚਲ ਅਤੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਹਵਾਈ ਸਰਵੇਖਣ। ਮੋਦੀ ਨੇ ਗੁਰਦਾਸਪੁਰ 'ਚ ਕੀਤੀ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਮੁਲਾਕਾਤ, ਸੂਬੇ ਨੂੰ 1600 ਕਰੋੜ ਦੇਣ ਦਾ ਕੀਤਾ ਐਲਾਨ। Raja Warring ਨੇ ਪ੍ਰਧਾਨ ਮੰਤਰੀ ਮੋਦੀ ਤੋਂ ਪੰਜਾਬ ਨੂੰ ਵੱਡੀ ਰਾਹਤ ਪੈਕੇਜ ਦੇਣ ਦੀ ਕੀਤੀ ਮੰਗ। ਵੜਿੰਗ ਨੇ ਕਿਹਾ, ਹੜ੍ਹਾਂ ਕਾਰਨ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ, ਉਹਨਾਂ ਦੇ ਘਰ ਵੀ ਡਿੱਗੇ।
ਸੰਜੇ ਸਿੰਘ ਨੇ ਪ੍ਰਧਾਨ ਮੰਤਰੀ ਤੋਂ ਪੰਜਾਬ ਲਈ 20,000 ਕਰੋੜ ਰੁਪਏ ਦੇ ਰਾਹਤ ਪੈਕੇਜ ਅਤੇ 60,000 ਕਰੋੜ ਦੇ ਬਕਾਏ ਜਾਰੀ ਕਰਨ ਦੀ ਕੀਤੀ ਮੰਗ। ਸੰਜੇ ਸਿੰਘ ਨੇ ਕਿਹਾ, ਮੋਦੀ ਸਿਰਫ ਫੋਟੋਆਂ ਖਿਚਵਾਉਣ ਲਈ ਪੰਜਾਬ ਨਾ ਜਾਣ। ਸਰਵਣ ਸਿੰਘ ਪੰਧੇਰ ਨੇ ਪ੍ਰਧਾਨ ਮੰਤਰੀ ਨੂੰ ਆਪਣੇ ਵਿਕਾਸ ਮਾਡਲ ਤੇ ਮੁੜ ਵਿਚਾਰ ਕਰਨ ਦੀ ਕੀਤੀ ਅਪੀਲ। ਪੰਧੇਰ ਨੇ ਕਿਹਾ, ਸਾਨੂੰ ਮੋਦੀ ਦੇ ਦੌਰੇ ਤੋਂ ਜ਼ਿਆਦਾ ਉਮੀਦਾਂ ਨਹੀਂ, ਪਰ ਮਨੁੱਖੀ ਆਧਾਰ ਤੇ ਰਾਹਤ ਪੈਕੇਜ ਦਾ ਕਰਨ ਐਲਾਨ। ਕੁੰਵਰ ਵਿਜੇ ਪ੍ਰਤਾਪ ਨੇ ਪੰਜਾਬ 'ਚ ਆਏ ਹੜ੍ਹਾਂ ਲਈ ਆਪਣੀ ਹੀ ਸਰਕਾਰ ਤੇ ਚੁੱਕੀ ਉਂਗਲ। ਕੁੰਵਰ ਵਿਜੇ ਨੇ ਕਿਹਾ ਕਿ ਇਹ ਹੜ੍ਹ ਨਜਾਇਜ਼ ਮਾਈਨਿੰਗ ਕਾਰਨ ਆਏ। ਨਜਾਇਜ਼ ਮਾਈਨਿੰਗ ਪ੍ਰਸ਼ਾਸਨ ਤੇ ਸਰਕਾਰ ਦੀ ਸ਼ਹਿ ਤੇ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.